ਸਤਿ ਸ੍ਰੀ ਅਕਾਲ ਜੀ ਬਈ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਹੋਵੋਗੇ ਸਾਰੇ ਠੀਕ ਠਾਕ ਜੀ। ਗਰਮੀ ਹੋਈ ਵੀ ਬਹੁਤ ਬਈ, ਮੀਂਹ ਪੈ ਨਹੀਂ ਰਿਹਾ, ਬੱਦਲਬਾਈ ਹੋਈ ਜਹਾ, ਮੀਂਹ ਪੈਣੇ ਦਾ ਨੌ ਨਿਸ਼ਾਨ ਨਹੀਂ। ਪਹਾੜਾਂ ਨੂੰ ਬਰਸ ਲਿਆ, ਉੱਪਰ ਨੂੰ ਨਦੀਆਂ ਮਾ ਪਾਣੀ ਆ ਲਿਆ। ਇੱਕ ਦਿਨ ਸੋਹਣਾ ਦਿਖਾਇਆ ਤਾਂ ਤੁਹਾਨੂੰ ਵੀਡੀਓ 'ਚ ਪਿਛਲੀ 'ਚ। ਬਾਕੀ ਕਾਵੜੀਏ ਵੀ ਜਲ ਬਹੁਤ ਲਿਆ ਰਹੇ ਆ ਬਈ, ਸੜਕ ਪਰ ਲਾਈਨ ਲੱਗੀ ਵੀ ਆ ਦੇਖੋ। ਆਹ ਦੇਖੋ ਪਿੱਛਾ ਬਹੁਤ ਤੇ ਪਿੱਛੇ ਉਹ ਲੱਗਿਆ ਵਾ ਸੀਵਰ ਪਿੱਛੇ ਬਹੁਤ। ਆ ਦੇਖੋ ਝੰਡਾ ਲਾਈ ਜਾ ਰਿਹਾ ਬਾਜੇ ਬਾਜੇ ਦਾ ਕੁਇੰਟਲ ਕੁਇੰਟਲ ਜਲ ਲਿਆ ਰਹੇ ਬਾਈ। ਆਹ ਦੇਖੋ ਉਰੇ ਵੀ ਸੀਵਰ ਲੱਗਿਆ ਵਾ। ਬਹੁਤ ਹਿੰਮਤ ਹੈ ਬਾਈ ਇਹਨਾਂ ਦੀ ਵੀ, ਆਪਣੀ ਆਪਣੀ ਸ਼ਰਧਾ ਹੈ, ਕੋਈ ਕਿਸੇ ਨੂੰ ਮੰਨਦਾ ਬਾਈ, ਕੋਈ ਕਿਸੇ ਨੂੰ ਮੰਨਦਾ। ਇਹ ਭੋਲੇ ਕੇ ਚੇਲੇ ਆ, ਇਹ ਭੋਲੇ ਨੂੰ ਮੰਨਦੇ। ਅੱਜ ਤਾਂ ਸੜਕ ਪਰ ਲਾਈਨ ਲੱਗੀ ਪਈ ਹੈ ਬਾਈ। ਇਹਨਾਂ ਦਾ ਦਿਨ ਪਤਾ ਨਹੀਂ ਕਿੱਦਣ ਚੜ੍ਹਨਾ, ਮਤਲਬ ਜਲ ਲਾਸਟ ਦਿਨ ਕਿੱਦਣ ਹੈ, ਸ਼ਾਇਦ ਚਾਰ ਪੰਜ ਤਰੀਕ ਦੇ ਗੇੜ 'ਚ ਹੋਊਗਾ ਮੇਰੇ ਖਿਆਲ ਤੇ। ਆਹ ਦੇਖੋ ਕਿੱਡਾ ਬੜਾ ਝੰਡਾ ਠਾ ਰਿਹਾ ਬਾਈ। ਝੰਡੇ ਬਸ ਸ਼ਿਵ ਜੀ ਦੀ ਫੋਟੋ ਛਪੀ ਵੀ। ਉਰੇ ਵੀ ਸੀਵਰ ਲੱਗਿਆ ਵਾ ਬਾਈ ਦੇਖੋ। ਟਰੈਕਟਰ ਟਰੈਕਟਰ ਟਰਾਲੀਆਂ, ਇਹ ਦੇਖੋ ਕੈਂਟਰ। ਐਤਕੀ ਮੇਰੇ ਖਿਆਲ ਤੇ ਜ਼ਿਆਦਾ ਪਿਛਲੇ ਸਾਲ ਨਾਲੋਂ, ਪਿਛਲੇ ਸਾਲ ਇੰਨੀ ਭੀੜ ਨਹੀਂ ਦਿਖਿਆ ਸੜਕ ਪਾ ਬਈ। ਉਹ ਦੇਖੋ ਅੱਗੇ ਘਾਸ ਪਾ ਲਿਆ ਇਹਨੇ, ਰੇੜੀ ਸੀ ਹੈ ਕਿਆ ਇਹ ਖਿੱਚੀ ਲੈ ਰਹੇ ਹੈ, ਰੇੜੀ ਹੈ ਬਾਈ ਦੂਈ ਚਾਰ ਪੰਜਾਂ ਵਾਲੀ, ਮੂਹਰੇ ਦੋ ਜਣੇ ਉਹਨੂੰ ਖਿੱਚ ਰਹੇ ਹੈ। ਆਹ ਦੇਖੋ ਬਹੁਤ ਲਾਈਨ ਲੱਗੀ ਵੀ ਆ ਤਾਂ ਬਾਈ।
ਮੋਹਾਲੀ ਪਹੁੰਚ ਗਏ ਆਪਾਂ ਬਈ। ਦੇਖੋ ਉਰੇ ਵੀ ਕਿੱਡਾ ਤਕੜਾ ਸ਼ਿਵਰ ਲੱਗਿਆ ਵਾ। ਉਹ ਦੇਖ ਪਿਕਅਪ ਮਾ ਡੀਜੇ ਰੱਖੇ ਵੇ ਉੱਪਰ, ਉਹ ਦੇਖੋ ਬਹੁਤ ਤਕੜਾ ਪ੍ਰਬੰਧ ਹੈ ਉਰੇ ਵੀ ਬਾਈ। ਉਹ ਦੇਖੋ ਅੱਗੇ ਟਰਾਲੀਆਂ ਬੈਠੇ ਭੋਲੇ ਟਰਾਲੀ ਮਾ, ਵਾਹ ਜੀ ਵਾਹ। ਆਹ ਦੇਖੋ ਯਾਰ, ਦੇਖੋ ਕਿੰਨੇ ਲੀਟਰ ਲਿਆ ਹੋਣਾ ਇਹ ਵੀ ਦੇਖ ਲਓ, ਸੋਹਣਾ ਵਜਨ ਚੱਕੀ ਫਿਰ ਰਿਹਾ। ਉਹ ਦੇਖੋ ਅਮ ਰਗੜ ਰਹੇ ਭੰਗ ਖੜੇ, ਭੰਗ ਸੋਹਣੀ ਹੋ ਜਾ ਇਨ ਦਿਨਾਂ ਮਾ ਬਾਰਸ ਬੂਰਸ ਪੈ ਗਿਆ ਬਈ ਸੜਕਾਂ ਪਾ, ਰੱਖ ਕੇ ਆਪਣਾ ਜਲ ਸਾਈਡ ਮਾ ਆਪਣਾ ਭੰਗ ਲੱਗ ਜਾ ਰਗੜਨ ਨੇ। ਸਾਰੇ ਹੈ ਤੋਂ ਵਿੱਚ ਕੋਈ ਉਹ ਆ ਜ਼ਿਆਦਾਤਰ ਸੁਲਫੇ ਵਾਲੀ ਹੋਆ, ਸੁਲਫਾ ਫੀਮਾ ਬਾਈ ਨੇ। ਉਰੇ ਵੀ ਸ਼ਿਵਰ ਲੱਗਿਆ ਵਾ ਇੱਧਰਲੀ ਸਾਈਡ ਮਾ ਦੇਖੋ, ਇੱਧਰ ਵੀ ਖੜੇ ਆ ਟਰੈਕਟਰ ਟਰਾਲੀ, ਉੱਪਰ ਡੀਜੇ ਰੱਖੇ ਵੇ, ਇੰਜਣ ਰੱਖਿਆ ਵਾ, ਜਨਰੇਟਰ। ਆ ਦੇਖੋ ਬਈ ਡੀਜੇ ਡੂਜੇ ਲਾਈਟਾਂ ਲੂਟਾਂ ਐਨ ਲਾਈ ਵੀ ਦੇਖੋ ਟਰੈਕਟਰ ਟਰਾਲੀ ਵਾ। ਆਪਾਂ ਹੋ ਗਏ ਲੇਟ ਬਈ, ਬਰਵਾਲਾ ਆਏ ਵੇ ਤੇ ਸੁੱਖੂ ਦਾ ਫੋਨ ਆਇਆ ਤਾਂ ਕਹਿ ਰਿਹਾ ਮੀਂਹ ਪੈ ਗਿਆ, ਕਹਿ ਰਿਹਾ ਐਨ ਖੇਤ ਭਰ ਗਏ ਕਹਿ ਰਿਹਾ। ਲਓ ਜੀ ਆਪਾਂ ਹੋ ਗਏ ਲੇਟ ਬਰਵਾਲਾ ਆਏ ਵੇ ਤੇ। ਸੁੱਖੂ ਦਾ ਫੋਨ ਆਇਆ ਤਾਂ ਕਹਿ ਰਿਹਾ ਵੀ ਮੀਂਹ ਪਿਆ ਕਹਿ ਰਿਹਾ ਬਹੁਤ ਵਧੀਆ, ਵੀ ਖੇਤ ਪਾਣੀ ਹੋ ਗਿਆ ਖੇਤਾਂ ਮਾ ਕਹਿ ਰਿਹਾ ਐਨ। ਬੱਦਲ ਜਿਆਦਾ ਹੋਇਆ ਤਾ ਸਾਢੇ ਕੁ ਚਾਰ ਵਜੇ ਬਈ, ਪੂਰਾ ਤਾਂ ਪਿਆ ਨਹੀਂ ਪਰ ਆਪਣਾ ਉੱਧਰ ਨੂੰ ਪੈ ਗਿਆ। ਜਿਹੜੇ ਖੇਤ ਖਾਲੀ ਦੇ ਕਹਿ ਰਿਹਾ ਪਾਣੀ ਭਰ ਗਿਆ ਉਹਨਾਂ ਐਨ, ਵਧੀਆ ਮੀਂਹ ਪੈ ਗਿਆ ਕਹਿ ਰਿਹਾ। ਚੱਲ ਠੀਕ ਆ। ਬਾਕੀ ਤੀਹ ਤਰੀਕ, ਤੀਹ ਇਕੱਤੀ ਪਹਿਲੀ ਤਿੰਨ ਦਿਨ ਕਾ।
ਮੀਂਹ ਦੱਸਿਆ ਵਾ ਬਾਈ ਵੀ ਜਿਸ ਤਰ੍ਹਾਂ ਜਿੱਧਰ ਤੇ ਬੱਦਲ ਉੱਠ ਗਿਆ, ਜਿੱਥੇ ਮਤਲਬ ਬੱਦਲ ਬਣ ਗਿਆ ਵੀ ਉੱਥੇ ਬਾਰਿਸ਼ ਵਰਸ ਜਾਣੀ। ਮੌਸਮ ਪੰਜਾਬ ਦਾ ਬਲਜਿੰਦਰ ਮਾਨ ਹੈ ਜਿਹੜਾ, ਪਿਛਲੇ ਸਾਲ ਵੀ ਉਹਨੇ ਰੈੱਡ ਅਲਰਟ ਜਾਰੀ ਕਰਿਆ ਤਾ ਬਾਈ, ਤਾਂ ਵਾਕਈ ਮਾ ਹੜ੍ਹਾਂ ਦੀ ਸਥਿਤੀ ਬਣ ਗਈ ਸੀ। ਆਪਾਂ ਲੈ ਲਈਏ ਬਈ ਸੁੱਖੂ ਜੋਗਾ ਬਰਗਰ ਅੱਜ ਫਿਰ, ਕਾਫੀ ਦਿਨ ਹੋ ਗਏ ਬਰਗਰ ਨਹੀਂ ਕਰਿਆ ਲਿਆ। ਵੈਸੇ ਤਾਂ ਗੱਡੀ ਮੇ ਰਹਿ ਗਏ। ਪਰ ਹੈ ਤੇ ਜੇਬ ਮਾ ਵੀ ਵੈਸੇ ਯਾਦ ਨਹੀਂ ਰਹੇ। ਉਹਨੇ ਲੈਣਾ burger, cheese cheese burger cheese burger ਕਰਾ ਦੇ ਇੱਕ।
चीज़ बर्गर कितने खाना पैक करना?
हाँ, एक ਪੈਕ ਕਰਨਾ।
एक चीज़ी बर्गर पैक करो।
ਜਲਦੀ ਕਰਾ ਦੇ।
और सर बस आपका ही होएगा ऑर्डर तैयार।
ਲਓ ਜੀ, ਬਰਗਰ ਲੈ ਲਿਆ ਆਪਾਂ ਨੇ, ਹੁਣ ਚੱਲਦੇ ਹਾਂ ਆਪਾਂ ਸਿੱਧੇ ਘਰ। ਚਾਬੀ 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 ਚਾਬੀ। ਬਾਕੀ ਬਾਰਿਸ਼ ਵਾਕਿਆ ਵਧੀਆ ਪਈ ਵੀ ਦੇਖੋ ਬਈ। ਬਾਕੀ ਦੇਖਦੇ ਹਾਂ, ਸਬਜ਼ੀ ਭਾਜੀ ਵੀ ਲੈਣੀ ਦੀ ਆਪਾਂ ਨੇ, ਖੁੱਲ੍ਹੀ ਹੋਣੀ ਹੁਣ ਤਾਂ ਦੁਕਾਨ। ਲੈਂਦੇ ਹਾਂ ਸਬਜ਼ੀ ਭਾਜੀ ਕੋਈ।
ਲਓ ਜੀ, ਲੈਂਦੇ ਆ ਸਬਜ਼ੀ ਭਾਜੀ। ਹੋਰ ਭਾੜੀ, क्या ਹਾਲ ਹੈ?
जो हाँ जी, ठीक है जी, बढ़िया।
क्या ਹਾਲ ਹੈ ਮਹਾ? ਬਾਰਿਸ਼ ਪੈ ਗਈ ਹੈ।
और पड़ी तो है जी, देखो क्या
ਹੂੰ ਪਾ ਫਿਰ ਕੋਈ ਸਬਜ਼ੀ ਭਾਜੀ।
क्या तुम बोलो।
ਕਿਆ ਰੇਟ ਰੂਟ ਹੈ?
दो रेट तो भैया चालीस पचास साठ अस्सी, बैंगन चालीस रुपये।
ਬੈਂਗਣ ਬੈਂਗਣ ਪਾ ਦੇ।
कितने पाऊँ? बड़े पाऊँ छोटे? ये पाऊँ
ਨਹੀਂ ਪਾ ਦੇ ਛੋਟੇ,
ये पा लो। कितने पाऊँ?
ਪਾ ਦੇ ਕਿਲੋ।
नाड़े का कटर सा लगा खड़े खड़े टाइम टाइम ना बात करता ना, नाले पर कटर लगा चोरी में पानी आ जा, मैं भैन तो सांप सूप भी आ जा।
ਹੈ ਹੈ ਅੱਛਾ।
और कहीं दफा लिया और एक दफा चला मैनू पता नहीं लगा इसका ऊपर लग रहा तो तो है सांप था कहाँ और सांप आ गया था कहीं बारी आ जाओ तो सांप इसमें
ਹਾਂ, ਸੱਪ ਆ ਗਿਆ ਤਾ। ਆਹੋ, ਸੱਪਾਂ ਦਾ ਵੀ
मिंडक सा था पानी में उड़ गया। क्या
ਕਿਆ ਕਿਆ ਨਾਲਾ ਚੱਲਦਾ ਹੁਣ ਆਇਓ ਲਿਫਾਫਿਆਂ ਗੱਲ ਦਾ ਭਰਿਆ ਪਿਆ।
उन नाला तो बेचारे ये भी ना जी दो महीने हुए हो दसों बारी साफ कर लिया, देर से कई दिन लगा रखे, आठ दिन आठ आठ दस दिन लगे रहे इसमें।
ਹੈਂ,
फिर कबाड़ आई, उसके बाद दो तीन बारी तो जेसीबी भी चल इसमें, फिर कबाड़ आ जा सा।
ਪਾਣੀ ਪੂਣੀ ਤਾਂ ਦਿਖਦਾ ਨਹੀਂ, ਮੈਂ ਲਿਫਾਫੇ ਹੀ ਲਿਫਾਫੇ ਦਿਖ ਰਹੇ। ਆਹੋ।
पानी चलता नहीं ना इसका, नीचे नीचे नहीं चले जा, ऊपर नहीं चले।
ਹਾਂ, ਟਮਾਟਰ ਪਾ ਦੇ ਕਿਲੋ।
टमाटर किलो
ਹੂੰ ਔਰ ਅਦਰਕ ਪਾ ਦੇ,
कितना पाऊँ?
ਅਦਰਕ ਪਾ ਦੇ ਅੱਧਾ ਕਿਲੋ। ਅਰਬੀ ਪਾ ਦੇ,
अरबी कितने पाऊँ?
ਅਰਬੀ ਪਾ ਦੇ ਕਿਲੋ। ਇਹ ਉਹ ਕਿਆ ਕਹਾਂ ਤੁਹਾਨੂੰ, ਕਿਆ ਨਾਂ ਉਸਕੇ,
चुकंदर
ਚੁਕੰਦਰ। ਘਰਾਂ ਲਾ ਦੀ ਬੰਨ ਪਿੱਛੇ ਹੀ ਛਲੇ ਮੈਂ
फिर
ਬਹੁਤ ਹੋਈ ਥੋੜੀ ਅੱਡੇ ਅੱਡੇ ਹੋ ਗਈ ਸੀ, ਕਿਸੇ ਨੇ ਨਹੀਂ ਖਾਈ।
तो खाई नहीं जमती ज्यादा देर रहे, कत्ती बड़ी खाई जा बैंगन चालीस रुपये।
ਹਾਂ ਹਾਂ, ਖਾਈ ਨੀ ਜਾਂਦੀ।
क्या करे सुक्का ना
ਹਾਂ,
कल खर्चा आया तो करा। बैंगन चालीस रुपये जी, ले लो।
ਮੂਲੀ ਤੋਂ ਬਰਸੀ ਜੀ ਉਹ ਹੈ, ਇਹ ਤਾਜ਼ੀ ਹੈ।
नहीं नहीं पता नहीं इसका कहाँ हो रहे हैं हमारे को
ਮੂਲੀ ਦੇਖੋ ਕਿੰਨੀ ਲੰਬੀ, ਬਹੁਤ ਵਧੀਆ ਮੂਲੀ ਹੈ।
कितनी तो बरसात आई है।
ਇਹ ਉਹ ਬਸੀ ਜੀ ਉਹ ਹੈ।
रेट ठीक है जी, रेट में
यो क्या पहाड़ी?
कटहल चचरिंडे।
यो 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 ਚਚਰਿੰਡੇ
हाँ हाँ चचरिंडे चचरिंडे चचरिंडे।
ਬੇਲ ਹੋਆ ਇਨਕੀ।
हाँ सब्जी बना इसकी।
ਅੱਛਾ, ਇਹ ਦੇਖੋ ਚਚਰਿੰਡੇ ਐਡੇ ਲੰਬੇ ਲੰਬੇ
हम्म सब्जी भाई यही खावा, इसका आम आदमी नहीं खाता कोई भी सब्जी ही खावा भाई, यही खावा, आम आदमी को नहीं खांदा ये।
ਹੈਂ।
लो जी इसमें पलो आप, आम आदमी ने पता नहीं किस तरह बनाई इन्हें।
ਅੱਛਾ, ਹਾਂ ਅੱਛਾ ਜੀ, ਮੈਂ ਤਾਂ ਪਹਿਲੀ ਵਾਰ ਦੇਖੇ ਆ।
किलो अरबी होगी और बोलो। टमाटर हो गया किलो, आधा किलो अदरक है ना, नहीं और पा दो अदरक।
ਅਦਰਕ ਹੀ ਉਹੀ ਹੈ, ਬਹੁਤ ਸਾਫ ਪਾਈ ਵਧੀਆ।
तो अपने बना पा दो। ये नीचे मिंडक बैठा है, मैंने पता नहीं लग रहा।
ਗੋਭੀ ਕਿਆ ਰੇਟ ਹੈ? ਗੋਭੀ ਕਿਆ ਰੇਟ ਹੈ?
गोभी अस्सी रुपये।
ਬੱਲੇ ਬੱਲੇ ਬੱਲੇ।
आज वो कैसी गोभी नहीं है तक जैसी आ जाइए आज तक मटर एक सौ साठ रुपये
ਆ ਮਟਰ ਵਾਹ ਜੀ ਵਾਹ।
पैकेट भी है रहा, चालीस रुपये का दो सौ ग्राम का।
ਪੈਕਟ ਨਹੀਂ, ਉਹ ਸਵਾਦ ਤਾਂ ਫਿਰ ਆਪਣੀ ਵਾਲਾ ਹੀ ਬਣਦਾ।
आधा किलो अदरक और बोलो। एक मिनट और बोलो जी, और भाई दो तीन भिंडी पाऊँ।
ਹੋਰ ਕਟਲ ਕਟਲ ਕਿਆ ਰੇਟ ਹੈ?
कटहल साठ रुपये किलो।
ਕਟਲ ਪਾ ਦੇ,
भिंडी, करेला, तोरी, घिया, शिमला मिर्च। भिंडी चालीस रुपये किलो, तीस के आधा किलो बीस की है। लो जी आधा किलो, आधा किलो बीस की।
ਕਟਲ ਪਾ ਵਧੀਆ ਜਿਹਾ ਦੇਖ ਕੇ।
आज ही आया सारा खासे दिनों में आया आज।
ਹੈਂ,
पक्की सी पड़ी भिंडी तो है।
क्या जी ये पड़ा जी चक्कू, अगर एक भी पक्की हो तो फिर नहीं फैलेगी बात।
ਕਿਆ ਰੇਟ ਬਤਾਇਆ ਥਾ ਕਟਲ?
कटहल साठ रुपये किलो,
ਸੱਠ ਰੁਪਏ ਕਿਲੋ। ਕਿੰਨਾ ਕਿੰਨਾ ਹੋਇਆ?
दो किलो है।
ਬਸ ਠੀਕ ਆ।
और बोलो गोभी,
ਹੈਂ,
गोभी
और टमाटर।
टमाटर साठ रुपये किलो है जी, पाइया बीस के है।
ਗੋਭੀ ਪਾ ਦੇ ਦੋ ਕਿਲੋ।
दो और जो सी गोभी आ जाइए ना जी, इन्हों अगर एक सौ बीस रुपये भी बेचता थे तो आराम से बिका गया, क्योंकि गोभी है बहुत बढ़िया गोभी आई है आज।
ਹਾਂ,
आज इसका पहला दिन आज।
ਪਹਾੜੀ ਹੈ,
हाँ गोभी पहाड़ी है रही है।
ਪਹਾੜੀ ਆ ਰਹੀ तो नहीं।
हाँ जी पहाड़ी भी इतनी साफ नहीं आ रही जितनी साफ आ जाएगी है।
ਅੱਛਾ,
और बोलो नींबू, हाँ अदरक पा दिया।
ਅਦਰਕ ਪਾ ਤਿਆ, ਹਰੀ ਮਿਰਚ ਪਾ ਦੇ,
हरी मिर्च कितनी पाऊँ?
ਪਾ ਦੇ ਦਸ ਵੀਹ ਕੀ, ਚੁਰਚੁਰੀ ਹੀ ਪਾਈ ਹੈ ਪਰ।
और यार एक मिनट, हाँ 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 एक मिनट।
ਭਿੰਡੀ ਕਿਆ ਰੇਟ ਹੈ?
भिंडी पाई तीस की किलो,
ਹੈਂ ਹੈਂ
तीस की किलो, तीस की किलो, तीस की किलो।
ਤੀਹ ਰੁਪਏ ਕਿਲੋ।
ਮਟਰ।
खाली भी आने किसमें और की भी मतलब भी नहीं कर रहा हूँ, एक भी खाली आ जाता, एक भी नहीं खाली आने किसमें से।
हाँ क्या रेट है?
चालीस रुपये पाइए। कितनी पाऊँ? किलो आधे किलो।
ਅੱਧਾ ਕਿਲੋ ਪਾ ਦੇ। ਮੈਂ ਹਫਤਾ ਨਿਕਲ ਤੋਂ ਜਾ ਕੇ ਦਸ ਦਿਨ।
इस टाइम पता क्या जी सब्जी आवा गिल्ली
ਹਮ,
सब मंडिया में तो माल लोड हुआ, खेत में तो होंदे नहीं पहाड़ में, मंडिया में तो माल लोड हुआ,
ਹੈਂ ਆਹੋ।
मगर उनका टाइम हुआ गड्डियां को चलने का।
ਹਾਂ, ਬਸ।
और बोलो ना, मैंने फोन दो एक मिनट।
ਕਾਲੀ ਤੋਰੀ
कल तोरी पहले
क्या रेट है?
पहले आप छू मैं एक मिनट क्या रेट है, कुछ भी नहीं पता क्या रेट है। फोन दो जरा मैंने एक मिनट। फोन कर रहे क्या आप?
ਨਾ
हम्म टोटल कट हो गया आपका।
खबर तो कोई नहीं देने का।
ਨਹੀਂ, ਪਹਿਲਾਂ ਉਰੇ हमारे गाँव में आ गया था।
हाँ फिर पांच उतरे हो यहाँ, पांच छह
हाँ कहीं है भाई उरे इस डोरे के लाग गाँव पर कौन सा गाँव था मेरे याद नहीं।
उधर ही इन्होंने करने जा रहे। चलो चलो ऊपर चलो और ही आ जा बस, मैं चलते हैं यहाँ।
वहाँ शुक्र नहीं पढ़ते चार पाँच साल का, पाँच छः साल का हैं ना उरी दा वो नहीं, वो पहाड़ी पर के पास नु है गाँव यार।
मलाना के पास। मराड़ा ना दसड़का।
उत्थे मुंडा पाड़ते एक पाँच छः साल।
कुछ नहीं रहंदा, माता जागदी रही है रोज नारियल चढ़ा।
<laughs> ਚਲੋ ਜੀ, ਚਿੱਤਾ ਕਹਿ ਰਹੇ ਬਈ ਚਿੱਤਾ ਆ ਗਿਆ ਕਹਾ ਉਰੇ ਪਪੋਲੀ ਮਾ। ਅੱਜ ਕੀ ਤਾਜ਼ਾ ਖਬਰ ਹੈ, ਪਿੱਛੇ ਰੱਖ ਦੇ। ਮਹਾ ਅੱਜ ਕੀ ਤਾਜ਼ਾ ਖਬਰ, ਚਿੱਤਾ ਆ ਗਿਆ ਉਰੇ ਵੀ ਹੈ।
हम्म ये तो बताऊं,
तो क्या कह रहा था, क्या बंद करता है कहा चित्ते करके
सारे जंगल वगैरह बंद कर दिए, जंगल वगैरह बंद कर दिए चित्ते करके,
हैं जंगल।
बनी वगैरह सब बंद है।
हाँ अच्छा। ਸਬਜ਼ੀ ਵਾਲਾ ਕਹਿ ਰਿਹਾ ਬਈ ਉਰੇ ਕਹਾ ਪਪੋਲੀ ਗਾਉਂ ਹੈ ਲਾਗੇ, ਚਿੱਤਾ ਆ ਗਿਆ ਕਹਿ ਰਹੇ ਉੱਥੇ ਸੰਝ ਅੱਜ ਦੇਖਿਆ ਕਹਿ ਰਿਹਾ ਉੱਥੇ ਲੋਕਾਂ ਨੇ ਆ ਗਿਆ ਹੋਣਾ ਬਈ, ਕਿਆ ਪਤਾ। ਚਾਰੇ ਪਾਸੇ ਰੌਲਾ ਪਿਆ ਵਾ। ਪਹਿਲਾਂ ਕਈ ਦਿਨ ਹੋ ਗਏ ਵਿੱਚ ਨੂੰ ਦਬ ਜੀ ਗਿਆ ਤਾਂ ਦੁਬਾਰਾ ਫੇਰ ਅੱਜ ਲੈ ਸੁਣਿਆ ਇਸ ਪਤੇ ਕਹਿ ਰਿਹਾ ਉਰੇ ਪਪੋਲੀ ਦੇਖਿਆ ਕਹਿ ਰਿਹਾ ਲੋਕਾਂ ਨੇ। ਮਹਾਂ ਆ ਗਿਆ ਹੋਣਾ ਬਈ, ਕਿਆ ਪਤਾ ਕਿਹੜੀ ਸਾਈਡ ਤੇ ਆਇਆ ਕਿੱਧਰ ਨੂੰ, ਕਿਆ ਪਤਾ ਹੋਰ ਉਤਰਿਆ ਹੋਇਆ ਉੱਪਰ ਤੇ ਕੋਈ ਪਹਾੜ ਮਾਂ ਤੇ ਉਤਰਿਆ ਵਾ ਬਈ, ਕੁਛ ਨਹੀਂ ਪਤਾ ਲੱਗਦਾ।
ਬਚ ਕੇ ਰਹੋ, ਹਨੇਰਾ ਸਨੇਰਾ ਬਾਹਰ ਨਾ ਨਿਕਲੋ, ਖੇਤਾਂ ਖੂਤਾਂ ਮਾ ਜਾਣਾ ਜੀ ਨਾ ਆਪਣਾ ਤਾਂ ਡੋਲ ਨੱਕਾ ਦਿਨ ਤੇ ਕਰਿਆਓ, ਫਿਰ ਵੀ ਚੌਕਸ ਰਹੋ ਦਿਨ ਮਾ ਵੀ। ਸੁੱਖੂ ਦਾ ਆ ਗਿਆ ਫੋਨ, ਪੁੱਛੂਗਾ ਕਿੱਥਾ ਆ ਗਿਆ, ਕਰ ਲਈਏ ਗੱਲ ਸੁੱਖੂ ਗੱਲ। ਦੇਖੋ ਬਾਰਿਸ਼ ਵਧੀਆ ਪਈ ਵੀ ਬਾਈ, ਹੈ ਸਜਾਦਪੁਰ ਤੱਕ ਹੈ, ਬਾਕੀ ਸਜਾਦਪੁਰ ਦੇ ਪਰਾਂ ਨੂੰ ਨਹੀਂ ਹੈ ਇੰਨੀ, ਪਰਾਂ ਨੂੰ ਛਿੜਕਾ ਜਾਈ ਹੈ ਥੋੜਾ ਜਿਹਾ ਗਾਹਾਂ ਨੂੰ। ਸਜਾਦਪੁਰ ਤੱਕ ਜ਼ਿਆਦਾ ਬਾਰਿਸ਼ ਹੈ ਬਸ, ਜਿਸ ਤਰ੍ਹਾਂ ਉਹਨਾਂ ਨੂੰ ਪਈ ਹੈ ਆਪਣੇ। ਦੇਖੋ ਪਾਣੀ ਪਾਣੀ ਖੜਿਆ ਸੜਕ 'ਤੇ ਵੀ। ਬਾਕੀ ਸੁੱਖੂ ਕਹਿ ਰਿਹਾ ਖੇਤ ਭਰ ਗਏ ਐਨ, ਕਹਿ ਰਿਹਾ ਜਿਹੜੇ ਖਾਲੀ ਤੇ। ਹਾਂ ਚੱਲ ਵਧੀਆ, ਬਾਰਿਸ਼ ਦੀ ਲੋੜ ਹੈ ਤੀ ਹੁਣ, ਸੋ ਪੈ ਗਿਆ। ਬਾਕੀ ਪਹੁੰਚ ਗਏ ਆਪਾਂ ਘਰ, ਮਲਾਨੇ ਜਾ ਗਿਆ ਹੁਣ ਤੁਹਾਨੂੰ ਸੁੱਖੂ ਨੂੰ। ਸਬਜ਼ੀ ਲੈਣ ਲੱਗੇ ਤੇ ਆਪਾਂ, ਇਸ ਕਰਕੇ ਟਾਈਮ ਲੱਗ ਗਿਆ ਆਪਾਂ ਨੂੰ ਥੋੜਾ ਜਿਹਾ ਬਾਈ। ਦੇਖੋ ਪਾਣੀ ਪਾਣੀ ਖੜਿਆ ਸੜਕ 'ਤੇ।